ਦਾ ਦੁਬਾਰਾ ਤੋਂ ਫਿਰ ਤੋਂ ਸਵਾਗਤ ਹੈਗਾ ਜੀ। ਅਹ ਆਪ ਜੀ ਜਾਣਦੇ ਹੋ, ਸਮੂਹ ਸਮਾਜ ਸੰਗਠਨ ਹਮੇਸ਼ਾ ਤੋਂ ਹੀ ਲੋਕ ਭਲਾਈ ਤੇ ਸਮਾਜਿਕ ਗਤੀਵਿਧੀਆਂ ਕਰਦਾ ਰਿਹਾ ਹੈਗਾ ਜੀ, ਚਾਹੇ ਉਹ ਪਸ਼ੂਆਂ ਅਵਾਰਾ ਪਸ਼ੂਆਂ ਨੂੰ ਗਊਸ਼ਾਲਾ ਤੱਕ ਪਹੁੰਚਾਉਣ ਦਾ ਕੰਮ ਹੋਵੇ ਜਾਂ ਬੱਚਿਆਂ ਨੂੰ ਆਈਐਸਓ ਸਰਟੀਫਿਕੇਸ਼ਨ ਕੋਰਸਿਸ ਦਾ ਪ੍ਰੋਵਾਈਡ ਕਰਨ ਦਾ ਕੰਮ ਹੋਵੇ ਜਾਂ ਉਹਨਾਂ ਦੀ ਕੈਰੀਅਰ ਕਾਉਂਸਲਿੰਗ ਹੋਵੇ। ਤੇ ਉਸ ਤੋਂ ਇਲਾਵਾ ਸਮੂਹ ਸਮਾਜ ਸੰਗਠਨ ਜਿਹੜਾ ਵੇਸਟ ਪ੍ਰੋਡਕਟ ਰੱਦੀ ਤੋਂ ਲਿਫਾਫੇ ਤਿਆਰ ਕਰ ਰਿਹਾ ਹੈਗਾ ਜੀ, ਤੇ ਉਸ ਤੋਂ ਇਲਾਵਾ ਜਿਹੜੀ ਪਲਾਸਟਿਕ ਰੀਸਾਈਕਲਿੰਗ ਲਈ ਅਹ, ਪੂਰੀ ਮਿਹਨਤ ਦੇ ਨਾਲ ਕੰਮ ਕਰ ਰਿਹਾ ਹੈਗਾ, ਤਾਂ ਕਿ ਆਪਾਂ ਪਲਾਸਟਿਕ ਦੇ ਜਿਹੜੇ ਬੈਡ ਇਫੈਕਟਸ ਹੈਗੇ ਆ ਉਹ ਉਹ ਆਪਣੇ ਤੱਕ ਨਾ ਪਹੁੰਚ ਪਾਉਣ। ਤੇ ਸਮੂਹ ਸਮਾਜ ਸੰਗਠਨ ਨੇ ਇਹ ਉਪਰਾਲਾ ਅ, ਇੱਕ ਹੋਰ ਵਧੀਆ ਉਪਰਾਲਾ ਕੀਤਾ ਹੈਗਾ ਜੀ। ਅ, ਸਮੂਹ ਸਮਾਜ ਸੰਗਠਨ ਨੇ ਆਪਣਾ ਵਲੰਟੀਅਰ ਸਟੋਰ ਪੁਆਇੰਟ ਖੋਲ ਦਿੱਤਾ ਹੈਗਾ ਜੀ ਹੈਬੋਵਾਲ ਗੋਗੀ ਮਾਰਕੀਟ ਲੁਧਿਆਣਾ ਵਿਖੇ, ਜਿੱਥੇ ਤੁਸੀਂ ਕੀ- ਅ, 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 ਇਸ ਸਟੋਰ ਦੇ ਵਿੱਚ ਤੁਸੀਂ ਵਧੀਆ ਕਣਕ ਦਾ ਆਪ ਪਿਸਵਾਇਆ ਹੋਇਆ ਆਟਾ, ਵਧੀਆ ਤੇਲ, ਅ, ਚੀਨੀ, ਅ, ਸ਼ੱਕਰ ਅ, ਤੋਂ- ਤੋਂ ਇਲਾਵਾ ਤੁਸੀਂ ਵਧੀਆ ਕੁਆਲਿਟੀ ਦੇ ਸਾਬਣ ਤੇ ਉਸ ਤੋਂ ਇਲਾਵਾ ਤੁਸੀਂ ਅਸੀਂ ਇੱਕ ਆਹ ਮੁਹਿੰਮ ਚਲਾਈ ਹੈਗੀ ਜੀ। ਅਸੀਂ ਪਲਾਸਟਿਕ ਬ੍ਰਸ਼ ਨੂੰ ਪ੍ਰਮੋਟ ਨਾ ਪ੍ਰਮੋਟ ਨਹੀਂ ਕਰ ਰਹੇ ਜੀ, ਉਹਦੀ ਬਜਾਏ ਅਸੀਂ ਆਹ ਬੈਂਬੂ ਦੇ ਟੁੱਥ ਬ੍ਰਸ਼ ਪ੍ਰਮੋਟ ਕਰ ਰਹੇ ਹੈਗੇ ਜੀ, ਤਾਂ ਕਿ ਕਿਉਂਕਿ ਅ, ਅ, ਜਿਹੜਾ ਟੁੱਥ ਬ੍ਰਸ਼ ਹੈਗਾ ਉਹ ਆਲਮੋਸਟ ਹਰ ਇੱਕ ਬੰਦਾ ਮਹੀਨੇ ਜਾਂ ਦੋ ਮਹੀਨੇ ਬਾਅਦ ਚੇਂਜ ਕਰਦਾ ਹੈਗਾ, ਤੇ ਪਰ ਜਿਹੜਾ ਉਹਦਾ ਪਲਾਸਟਿਕ ਹੈਗਾ, ਪਲਾਸਟਿਕ ਆਪਣੀ ਸਿਹਤ ਲਈ ਬਹੁਤ ਨੁਕਸਾਨਦੇਹ ਹੋਣ ਕਰਕੇ ਉਹ ਕਦੇ ਵੀ ਗਲਦਾ ਨਹੀਂ ਹੈਗਾ। ਤੇ ਇਸ ਲਈ ਅਸੀਂ ਬੈਂਬੂ ਟੂਥਬ੍ਰਸ਼ ਪ੍ਰਮੋਟ ਕਰ ਰਹੇ ਹੈਗੇ ਜੀ, ਤਾਂ ਕਿ ਆਪਾਂ ਪਲਾਸਟਿਕ ਦੀ ਦੁਰਵਰਤੋਂ ਹੋਣ ਤੋਂ ਬਚਾ ਬਚਾ ਸਕੀਏ। ਇਲਾਵਾ ਆਯੁਰਵੈਦਿਕ ਪ੍ਰੋਡਕਟ ਹੈਗੇ ਜੀ, ਸਮੂਹ ਸਮਾਜ ਸੰਗਠਨ ਲੈ ਕੇ ਆਇਆ ਹੈਗਾ ਜੀ। ਤੁਹਾਡੇ ਕੋਲੇ ਨੀਮ ਤੇ ਐਲੋਵੀਰਾ ਦਾ ਸਾਬਣ ਹੈਗਾ ਜੀ, ਆਯੁਰਵੈਦਿਕ ਹੈਗਾ ਜੀ। ਉਸ ਤੋਂ ਇਲਾਵਾ ਐਲੋਵੀਰਾ ਦੇ ਜੈਲ ਹੈਗੀ ਜੀ, ਤੇ ਉਸ ਤੋਂ ਇਲਾਵਾ ਅ, ਜਿਹੜੇ ਵੀ ਅ, ਲੋ- ਅ, ਖਾਂਸੀ ਦੀ ਦਵਾਈ ਵਧੀਆ ਕੁਆਲਿਟੀ ਦੀ ਆਯੁਰਵੈਦਿਕ ਦੀ ਲੈ ਕੇ ਆਇਆ ਹੈਗਾ ਜੀ। ਤੇ ਇਹ ਜਿਹੜਾ ਸਟੋਰ ਹੈਗਾ ਜੀ, ਅ, ਇਹਦੇ ਵਿੱਚ ਵ- ਵਧੀਆ ਸਮਾਨ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ ਦਿੱਤਾ ਜਾ ਅ, ਦਿੱਤਾ ਜਾ ਰਿਹਾ ਹੈਗਾ। ਜਿਹੜੇ ਵੀ ਸਟੋਰ ਹੋਰ ਖੁੱਲ੍ਹ ਰਹੇ ਨੇ ਜਾਂ ਖੁੱਲਣਗੇ, ਉਹਨਾਂ ਦੇ ਵਿੱਚ ਵੀ ਬਾਜ਼ਾਰ ਨਾਲੋਂ ਵਧੀਆ ਕੁਆਲਿਟੀ ਦਾ ਮਾਲ ਘੱਟ ਰੇਟਾਂ ਤੇ ਦਿੱਤਾ ਜਾਵੇਗਾ। ਉਸ ਤੋਂ ਇਲਾਵਾ ਅ, ਸਮੂਹ ਸਮਾਜ ਸੰਗਠਨ ਜਿਹੜਾ ਵੀ ਵਿਅਕਤੀ ਸੰਸਥਾ ਦੇ ਸਟੋਰਾਂ ਤੋਂ ਮਾਲ ਖਰੀਦ ਕੇ ਲੈ ਕੇ ਜਾ ਰਿਹਾ ਹੈਗਾ ਜੀ, ਉਹ ਉਹ ਉਹਨੂੰ ਉਹਨੂੰ ਬਕਾਇਦਾ ਉਹਦੀ ਰਸੀਦ ਕੱਟ ਕੇ ਦਿੱਤੀ ਜਾਂਦੀ ਹੈਗੀ, ਤੇ ਉਹ ਉਹ ਜਿਹੜੀ ਰਸੀਦ ਹੈਗੀ ਜੀ, ਉਹ ਐਜ਼ ਅ, ਬ- ਬੰਦੇ ਦੀ ਲੋਟਰੀ ਦੇ ਤੌਰ ਤੇ ਉਹਦਾ ਅ, ਜ- ਜਿੰਨੇ ਵੀ ਜਿੰਨੇ ਦਾ ਵੀ ਸਮਾਨ ਲੈ ਕੇ ਜਾ ਰਿਹਾ ਹੈਗਾ, ਉਹਨੂੰ ਕਦੇ ਵੀ ਉਹਨੂੰ ਲੋਟਰੀ ਨਿਕਲ ਨ- ਕਦੇ ਵੀ ਲੋਟਰੀ ਨਿਕਲ ਸਕਦੀ ਹੈਗੀ ਤੇ ਉਹਦਾ ਉਹਨੇ- ਉਹ- ਉਹ ਜਿੰਨੇ ਦਾ ਉਹਨੇ ਸਮਾਨ ਖਰੀਦਿਆ ਸੀਗਾ, ਉਸ ਰਸੀਦ ਰਾਹੀਂ ਉਹਨੇ ਦਾ ਸਮਾਨ ਸੰਸਥਾ ਤੋਂ ਫ੍ਰੀ ਆਫ ਕਾਸਟ ਲੈ ਸਕ- ਲੈ ਅ, ਲੈ- ਲੈ- ਲਿਜਾ ਸਕਦਾ ਹੈ। ਇਸ ਦਾ ਮੇਨ ਪਰਪਸ ਹੈਗਾ ਅ, ਵੀ ਜਿਹੜੇ ਆਮ ਲੋਕ ਹੈਗੇ, ਉਹਨਾਂ ਨੂੰ ਮਹਿੰਗਾਈ ਮ- ਮਹਿੰਗਾਈ ਅਤੇ ਅ, ਮਹਿੰਗਾਈ ਤੋਂ ਨਿਜਾਤ ਦਿਵਾਈ ਜਾਵੇ ਅਤੇ ਸ਼ੁੱਧ ਪ੍ਰੋਡਕਟ ਦਿੱਤੇ ਜਾਣ, ਤਾਂ ਕਿ ਉਹਨਾਂ ਨੂੰ ਉਸ ਤੋਂ- ਨਾਲ ਉਹਨਾਂ ਦੀ ਫਾਈਨੈਂਸ਼ੀਅਲੀ ਮਦਦ ਵੀ ਕੀਤੀ ਜਾ ਸਕੇ। ਅ, ਸਮੂ- ਸਮੂਹ ਸਮਾਜ ਸੰਗਠਨ ਵੱਲੋਂ ਅਸੀਂ ਅਪੀਲ ਕਰ ਰਹੇ ਹੈਗੇ ਜੀ ਬਈ ਤੁਸੀਂ, ਕਿਉਂਕਿ ਸ- ਸ- ਸਾਡੀ ਸੰਸਥਾ ਅ, ਅ, ਲੋਕਾਂ ਤੋਂ ਡਾਇਰੈਕਟ ਦਾਨ ਲੈਣ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ, ਤੇ ਇਸ ਲਈ ਇਸ ਸਟੋਰ ਦੇ ਰਾਹੀਂ ਜਿਹੜੇ ਵੀ ਕੋਈ ਅਠੰਨੀਆਂ ਚੁਵੰਨੀਆਂ ਰੁਪਈਆ, ਦੋ ਰੁਪਈਆ ਪ੍ਰੋਫਿਟ ਹੁੰਦਾ ਹੈਗਾ, ਅਸੀਂ ਉਸ ਪੈਸੇ ਦੇ ਰਾਹੀਂ ਹੀ ਇੱਕ ਅ, ਸੰਸਥਾ ਦੀਆਂ ਵੈਲਫੇਅਰ ਗਤੀਵਿਧੀਆਂ ਕਰਦੇ ਹੈਗੇ ਜੀ। ਤੇ ਇਸ ਲਈ ਅਸੀਂ ਸਾਰਿਆਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਅ, ਸਮਾਜ ਦੇ ਚਾਹਵਾਨ ਅ, ਅ, ਵਿਅਕਤੀਆਂ ਨੂੰ ਇਨਵਾਈਟ ਕਰ ਰਹੇ ਹੈਗਾ ਹ- ਕਰ ਰਹੇ ਹੈਗੇ ਜੀ, ਤੁਸੀਂ ਵੀ samuhsamajsangathan ਦੇ ਸਟੋਰ ਵੱਧ ਤੋਂ ਵੱਧ ਖੋਲੋ, ਤਾਂ ਕਿ ਵਧੀਆ ਪ੍ਰੋਡਕਟ ਠੀਕ ਰੇਟ ਤੇ, ਵਾਜਿਬ ਰੇਟ ਤੇ ਲੋਕਾਂ ਤੱਕ ਪਹੁੰਚ ਸਕਣ ਤੇ ਉਹਨਾਂ ਨੂੰ ਫਾਈਨੈਂਸ਼ੀਅਲ ਸਿਕਿਉਰਿਟੀ ਦੇਣ ਦੇ ਨਾਲ ਨਾਲ ਉਹਨਾਂ ਦੀਆਂ ਅ, ਬੱਚਿਆਂ ਲਈ, ਉਹਨਾਂ ਦੇ ਬਜ਼ੁਰਗਾਂ ਲਈ ਵਧੀਆ ਸਿਸਟਮ ਤੇ ਉਹਨਾਂ ਨੂੰ ਫਾਈਨੈਂਸ਼ੀਅਲ ਸਿਕਿਉਰਿਟੀ ਦਿੱਤੀ ਜਾ ਸਕੇ। ਅ,
ਮੈਂ ਹਰਭਜਨ ਸਿੰਘ ਗੋਲਡੀ, samuhsamajsangathan state President. ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਆਪਣੇ samuhsamajsangathan ਵੱਲੋਂ ਜੋ ਅੱਜ ਸਟੋਰ ਖੋਲ੍ਹਣ ਜਾ ਰਹੇ ਹਾਂ ਅਸੀਂ, ਇਹ ਹੈਗਾ ਗੋਗੀ ਮਾਰਕੀਟ, ਪਵਿੱਤਰ ਨਗਰ, ਇਹ ਛੇ ਨੰਬਰ ਗਲੀ ਦੇ ਕੋਲੇ ਆ। ਇਹਦੇ ਵਿੱਚ ਆਟਾ ਜਿਹੜਾ ਵਾ ਉਹ ਆਪ ਸ਼ੁੱਧ ਕਣਕ ਦਾ ਤਿਆਰ ਕਰਾਇਆ ਗਿਆ ਵਾ ਤੇ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਤੇ ਤੇ ਵਧੀਆ ਤੇਲ ਵਾ। ਇੱਦਾਂ ਹੀ ਅਸੀਂ ਯੂਨੀਵਰਸਿਟੀ ਤੋਂ ਆਪ ਤਿਆਰ ਕਰਾਇਆ, ਉਹ ਵੀ ਬਿਲਕੁਲ ਘੱਟ ਰੇਟ ਤੇ ਟੈਸਟਡ ਕਰਵਾ ਕੇ। ਜੋ ਵੀ ਸਾਡੇ ਪ੍ਰੋਡਕਟ ਹੋਣਗੇ ਉਹ ਟੈਸਟਡ ਹੋਣਗੇ ਔਰ ਬਿਲਕੁਲ ਘੱਟ ਰੇਟਾਂ ਤੇ ਹੋਣਗੇ ਤੇ ਵਧੀਆ ਹੋਣਗੇ, ਕਿਉਂਕਿ ਅਸੀਂ ਇਹ ਜਿਹੜੇ ਇਹ ਪ੍ਰੋਡਕਟ ਵੇਚਣ ਦੀ ਗ- ਨਹੀਂ ਹੈਗੀ ਗੱਲ। ਗੱਲ ਇਹ ਹੈ ਕਿ ਅਸੀਂ ਸ- ਮਤਲਬ ਕਿ ਹਰ ਇੱਕ ਨੂੰ ਨਾਲ ਜੋੜਨਾ ਚਾਹੁੰਦੇ ਹਾਂ ਕਿ ਸੰਸਥਾ ਦੇ ਨਾਲ ਜੁੜੋ, ਸੰਸਥਾ ਦੇ ਮੈਂਬਰ ਵੀ ਬਣੋ ਤੇ ਨਾਲ ਵਧੀਆ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਘੱਟ ਰੇਟ ਤੇ ਲੈ ਕੇ ਜਾਓ ਤੇ ਨਾਲ ਤੁਹਾਡੀ ਰਸੀਦ ਕੱਟੀ ਜਾਊਗੀ। ਬਿਨਾਂ ਰਸੀਦ ਤੋਂ ਅਸੀਂ ਮਾਲ ਨਹੀਂ ਦੇਵਾਂਗੇ ਕਿਸੇ ਨੂੰ ਵੀ।
ਤੇ ਇਹੀ ਕਹਿੰਦੇ ਆ ਕਿ ਜਿੰਨੇ ਵੱਧ ਤੋਂ ਵੱਧ ਜੁੜਨਗੇ ਤੇ ਬਿਮਾਰੀਆਂ ਘੱਟ, ਤੇ ਇਹ ਆ ਕਿ ਤੁਹਾਡੀ ਪੈਸਿਆਂ ਦੀ ਬਚਤ ਵੀ ਹੈਗੀ ਆ। ਪੈਸੇ ਵੀ ਬਚਾਓ ਆਪਣੇ ਤੇ ਮਾਲ ਵੀ ਵਧੀਆ ਲਵੋ। ਤੇ ਅਸੀਂ ਮਤਲਬ ਕਿ ਕੁਛ ਅਗਲੇ ਟਾਈਮ ਦੇ ਵਿੱਚ ਜਾ ਕੇ ਜਿਹੜੇ ਸਾਡੇ ਵਾਰਡ ਪ੍ਰਧਾਨ ਬਣੇ ਆ, ਅਸੀਂ ਉੱਥੇ ਵੀ ਸਟੋਰ ਖੋਲ੍ਹਣ ਜਾ ਰਹੇ ਹਾਂ ਹਰ ਇੱਕ ਵਾਰਡਾਂ ਤੇ। ਬਾਕੀ ਜਿਹੜੇ ਜਿਹੜੇ ਵਾਰਡ ਦੇ ਵਿੱਚ ਅਸੀਂ ਸਟੋਰ ਖੋਲ੍ਹਾਂਗੇ, ਤੁਹਾਨੂੰ ਨਾਲ ਦੀ ਨਾਲ ਸੂਚਨਾ ਦਿੰਦੇ ਰਵਾਂਗੇ। ਜਿਹੜਾ ਜਿਹੜਾ ਤੁਹਾਨੂੰ ਵਾਰਡ ਨੇੜੇ ਪੈਂਦਾ ਹੋਊਗਾ, ਤੁਸੀਂ ਆਪਣੇ ਵਾਰਡ ਦੇ ਵਿੱਚੋਂ ਇਹੀ ਮਾਲ ਇਸੇ ਰੇਟ ਤੇ ਲੈ ਸਕਦੇ ਹੋ। ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਮੂਹ ਸਮਾਜ ਸੰਗਠਨ ਦੀ ਇਸ ਕਵਰੇਜ ਨੂੰ ਦੇਖਣ ਵਾਸਤੇ ਜੀ।
ਬਹੁਤ ਸ਼ੁਕਰੀਆ। ਸੰਸਥਾ ਦੇ ਸੰਸਥਾ ਦੇ ਨਾਲ ਵੱਧ ਤੋਂ ਵੱਧ ਜੁੜੋ।